ਤੇ ਇੱਕ ਪਰਸੈਂਟ ਵੋਟ ਪੈ ਗਈ ਜੀ ਪਿੰਡ ਚੋਂ, ਬ- ਸਾਡੀ ਜਿੱਤ ਹੈ।
ਆਮ ਆਦਮੀ ਪਾਰਟੀ ਨੂੰ?
ਹਾਂ ਜੀ ਹਾਂ।
ਕਿਵੇਂ ਲੱਗ ਰਿਹਾ ਜੀ ਮੁਕਾਬਲਾ, ਕਿਹੜੀ ਪਾਰਟੀ ਨਾਲ ਲੱਗ ਰਿਹਾ ਤੁਹਾਨੂੰ?
ਮੁਕਾਬਲਾ ਤਾਂ ਸਾਡੇ ਕਿਸੇ ਪਾਰਟੀ ਨਾਲ ਹੀ ਨਹੀਂ।
ਉੱਥੇ ਕਿਹਾ ਜਾ ਰਿਹਾ ਸੀ ਜੀ, ਕਹਿੰਦੇ ਦੋਏ ਪਾਰਟੀਆਂ ਦੇ ਬੂਥ ਲੱਗੇ ਨੇ, ਸਾਡੇ ਪਿੰਡ 'ਚ ਤਾਂ ਕੋਈ ਕੰਮ ਹੀ ਨਹੀਂ ਕਰਿਆ ਆਮ ਆਦਮੀ ਪਾਰਟੀ ਨੇ। ਜੇ ਕਹਿੰਦੇ ਕੰਮ ਕਰਿਆ ਹੁੰਦਾ ਤਾਂ ਬੰਦੇ ਨਾਲ ਹੁੰਦੇ, ਬੂਥ ਲੱਗਦਾ।
ਬਾਕੀ ਤੁਸੀਂ ਦੇਖਿਆ ਹੀ ਆ, ਹੁਣ ਆਮ ਵਾਲੇ ਦਾ ਤਾਂ ਹੁਣ ਕੱਢ ਕੇ ਮੰਜੇ ਦੇ ਇੱਕ ਚਿਲਤ ਜੀ ਰੱਖੀ ਆ।
ਮੁਕਾਬਲਾ ਤਾਂ ਕਾਂਗਰਸ ਤੇ ਅਕਾਲੀ ਦਲ 'ਚ ਹੈ ਜੀ।
ਆਮ ਆਦਮੀ ਪਾਰਟੀ
ਬਿਲਕੁਲ ਫਾ ਬਾਹਰ ਹੈ ਜੀ, ਆਮ ਆਦਮੀ ਪਾਰਟੀ ਦਾ ਇੱਥੇ ਕੋਈ ਹੈ ਨਹੀਂ ਜੀ।
ਗੱਲ ਕੀ ਹੈ ਜੀ, ਮੌਜੂਦਾ ਸਰਕਾਰ ਆ, ਉਹ ਕਹਿੰਦੇ ਵਿਕਾਸ ਬਹੁਤ ਹੋ ਰਿਹਾ।
ਵਿਕਾਸ ਤਾਂ ਸਰ ਉਰੇ ਵੀ ਜੇ ਵਿਕਾਸ ਹੋਇਆ ਹੋਵੇ ਜੀ, ਫਿਰ ਪੋਲਿੰਗ ਲਾਉਂਦੇ ਜੀ।
ਨਹੀਂ ਜੀ, ਵਲੰਟੀਅਰ ਹੈਗੇ ਆਮ ਆਦਮੀ ਪਾਰਟੀ ਦੇ ਪਿੰਡ ਦੇ ਵਿੱਚ?
ਸਾਰੀ ਮਿੱਟੀ ਦੇ ਪੈ ਗਿਆ।
ਉਹ ਬਹਿ ਗਏ ਜੀ ਪਰੰਟੀ ਜਿਹੜੇ ਹੈਗੇ ਤੇ ਘਰੇ ਬੁਲਾਉਂਦੇ ਤੇ ਬੜੀ ਧੂਮ ਧਾਮ ਨਾਲ ਚਾਹਾਂ ਪਿਆਉਂਦੇ ਤੇ ਲੱਡੂ ਖਵਾਉਂਦੇ ਤੇ।
ਕੌਣ ਬੁਲਾਉਂਦਾ ਸੀ?
ਆਹ ਸਾਡੇ ਆਰਤੀ ਸਾਹਿਬ ਜੀ ਖੜੇ ਜੀ। ਹਾਂ, ਬਹੁਤ ਖਰਚਾ ਕਰਿਆ ਜੀ ਇਹਨਾਂ ਨੇ, ਪਰ ਇਹ ਹੁਣ ਕਹਿੰਦੇ ਸੀ ਔਖੇ ਬਹੁਤ ਆ ਜੀ ਹੁਣ।
ਬਹੁਤ ਸ਼ਾਂਤੀ ਚੱਲ ਰਹੀ ਹੈ, ਸ਼ਾਂਤੀ ਦੇ ਨਾਲ ਵੋਟਾਂ ਪੂਰੇ ਮਾਹੌਲ ਨਾਲ ਕਾਂਗਰਸ ਨੂੰ ਵੋਟਾਂ ਵੱਧ ਤੋਂ ਵੱਧ ਪੈ ਰਹੀਆਂ ਨੇ, ਬਹੁਤ ਜ਼ਿਆਦਾ।
ਕਿਹੜੀ ਗੱਲ ਗੱਲ ਤੁਸੀਂ ਦਾਅਵਾ ਕਰ ਰਹੇ ਹੋ ਜੀ ਕਿ ਕਾਂਗਰਸ ਨੂੰ ਵੋਟ ਪੈ ਰਹੀ ਹੈ, ਕਿਉਂਕਿ ਮੌਜੂਦਾ ਸਰਕਾਰ ਵੀ ਦਾਅਵੇ ਠੋਕ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਅ, ਜਿੱਤਣਗੇ ਉਮੀਦਵਾਰ।
ਨਹੀਂ, ਤੁਸੀਂ ਦੋ ਹਜ਼ਾਰ ਦੋ ਤੋਂ ਦੇਖਿਆ ਕੈਪਟਨ ਸਰਕਾਰ ਨੇ ਕਿੰਨੇ ਵਿਕਾਸ ਕੀਤੇ ਤੇ ਕਿੰਨੀਆਂ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ ਤੇ ਕਿੰਨੇ ਵਿਕਾਸ ਕਰੇ, ਕਿੰਨਾ ਨੌਕਰੀਆਂ ਦਿੱਤੀਆਂ। ਹੁਣ ਦੋ ਹਜ਼ਾਰ ਬਾਰਾਂ ਤੋਂ ਬਾਅਦ ਫਿਰ ਸਤਾਰਾਂ ਤੋਂ ਫਿਰ ਕਾਂਗਰਸ ਸਰਕਾਰ ਆਈ ਹੈ, ਲੋਕ ਫਿਰ ਚੰਨੀ ਨੂੰ, ਕੈਪਟਨ ਨੂੰ ਯਾਦ ਕਰਦੇ ਤੇ ਜਿੰਨੇ ਵਿਕਾਸ ਹੋਏ ਨੇ, ਸ਼ਾਂਤੀ ਰਹੀ ਆ।
ਜੀ।
ਹੁਣ ਤੁਸੀਂ ਇਹ ਦੇਖ ਲਓ ਮਾਹੌਲ ਕਿੰਨਾ ਖਰਾਬ ਹੈ, ਕਿੰਨੇ ਨਸ਼ੇ ਵੱਧ ਗਏ, ਕਿੰਨੀਆਂ ਲੁੱਟਾਂ ਖੋਹਾਂ ਡੇਲੀ ਹੁੰਦੀਆਂ ਨੇ, ਸੱਤ ਵਜੇ ਤੋਂ ਬਾਅਦ ਕੋਈ ਨਿਕਲ ਨਹੀਂ ਸਕਦਾ। ਉਹ ਚੀਜ਼ ਨੂੰ ਦੇਖਦੇ ਹੋਏ ਸਾਰੇ ਲੋਕ ਕਾਂਗਰਸ ਨੂੰ ਵੋਟ ਪਾਉਂਦੇ ਨੇ।
ਪਰ ਉਹ ਕਹਿੰਦੇ ਜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਅਸੀਂ ਤਾਂ ਖਤਮ ਕਰਤਾ, ਜੜਾਂ ਵੜਤੀਆਂ, ਪੁਰਾਣੀਆਂ ਸਰਕਾਰਾਂ ਨੇ ਲਿਆਂਦਾ।
ਨਹੀਂ ਨਹੀਂ, ਇਹ ਤੋਂ ਜ਼ਿਆਦਾ ਦੁੱਗਣਾ ਨਸ਼ਾ ਹੋ ਗਿਆ ਉਦੋਂ ਜ਼ਿਆਦਾ ਦੁੱਗਣਾ। ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਉੱਥੇ ਹੀ ਵਿਕ ਰਿਹਾ ਹੈ। ਜਿੱਥੇ ਮਰਜ਼ੀ ਭਾਦਸੋਂ ਦੇਖ ਲਓ, ਨਾਭੇ ਦੇਖ ਲਓ, ਤੁਹਾਨੂੰ ਆਪ ਜਾਣਕਾਰੀ ਹੋਣੀ ਹੈ ਵੀ ਕਿੰਨਾ ਕੁ ਵਿਕ ਰਿਹਾ ਹੈ।
ਜੀ, ਤੇ ਕਿਹੜੀ ਕਿਹੜੀਆਂ ਪਾਰਟੀਆਂ ਦੇ ਬੂਥ ਨੇ ਜੀ ਪਿੰਡ ਰੈਸਲ ਦੇ ਵਿੱਚ ਲੱਗੇ?
ਅ, ਦੇਖੋ ਉਰੇ ਪਹਿਲਾਂ ਤਾਂ ਸਭ ਤੋਂ ਕਾਂਗਰਸ ਦਾ ਹੈ, ਫਿਰ ਅਕਾਲੀਆਂ ਦਾ ਹੈ।
ਜੀ।
ਹੁਣ ਮ, ਝਾੜੂ ਵਾਲਿਆਂ ਦਾ ਵੀ ਪਤਾ ਲੱਗਿਆ ਵੀ ਕੋਈ ਲਾ ਲਿਆ ਇੱਕ ਬੰਦੇ ਨੇ ਆ ਕੇ।
ਜੀ।
ਹਾਂਜੀ, ਹੋਰ ਅਕਾਲੀਆਂ ਦੇ ਗਿਆ ਮੇਨ ਤਕੜਾ ਕਾਂ- ਕਾਂਗਰਸ ਦਾ ਬਸ।
ਜੀ।
ਹਾਂ, ਪਹਿਲੇ ਨੰਬਰ ਤੇ ਕਾਂਗਰਸ ਆ, ਦੂਏ ਤੇ ਅਕਾਲੀ ਨੇ।
ਜੀ, ਤੇ ਕੋਈ ਗੱਲ ਤਾਂ ਨਹੀਂ ਹੈਗੀ ਜੀ, ਸ਼ਾਂਤਮਈ ਚੱਲ ਰਿਹਾ?
ਬਹੁਤ ਸ਼ਾਂਤੀ।
ਜਿੱਦਾਂ ਚੰਨੀ ਸਾਹਿਬ ਨੇ ਵੀ ਕਿਹਾ ਸੀ ਕਿ ਧੱਕਾ ਕਰ ਸਕਦੇ ਨੇ, ਜਾਲੀ ਬੈਲਟ ਪੇਪਰ ਪਾਏ ਹੋਏ ਨੇ, ਬਹੁਤ ਕੁਝ ਗੱਲਾਂ ਇਦਾਂ ਦੀਆਂ ਸਾਹਮਣੇ ਆ ਰਹੀਆਂ ਨੇ, ਕੁਝ ਇਦਾਂ ਦੀ ਗੱਲ?
ਦੇਖੋ, ਅੰਦਰ ਦੀ ਕੋਈ ਗੱਲ ਹੋਵੇ ਉਹ ਤਾਂ ਪਤਾ ਨਹੀਂ, ਉਰੇ ਕੋਈ ਧੱਕਾ ਨਹੀਂ ਹੈਗਾ ਇੱਥੇ, ਠੀਕ ਆ। ਹਮ, ਹਾਂ ਜੀ, ਉਰੇ ਉਹਨਾਂ ਦਾ ਉਹਨਾਂ ਦਾ ਪੋਲਿੰਗ ਏਜੰਟ ਹੀ ਨਹੀਂ ਬੈਠਾ ਹੈਗਾ। ਅਕਾਲੀਆਂ ਦਾ ਬੈਠਾ ਹੈ ਤੇ ਕਾਂ- ਕਾਂਗਰਸ ਵਾਲਿਆਂ ਦਾ ਬੈਠਾ ਹੈ, ਉਹਨਾਂ ਦਾ ਪੋਲਿੰਗ ਏਜੰਟ ਹੀ ਨਹੀਂ ਹੈਗਾ ਅੰਦਰ।
ਬੀਜੇਪੀ ਦਾ ਵੀ ਨਹੀਂ ਜੀ ਕੋਈ?
ਨਾ ਜੀ, ਬੀਜੇਪੀ ਦਾ ਵੀ ਪੋਲਿੰਗ ਏਜੰਟ ਨਹੀਂ ਕੋਈ ਹੈਗਾ, ਕਾਂਗਰਸ ਦਾ ਤੇ ਅਕਾਲੀਆਂ ਦਾ ਬਸ।
ਬੀਜੇਪੀ ਤਾਂ ਚੋਣਾਂ ਹੀ ਲੜ ਰਹੀ।
ਹਾਂਜੀ।
ਬੀਜੇਪੀ ਤਾਂ ਮੈਂ ਚੋਣਾਂ ਹੀ ਲੜ ਰਹੀ ਆ ਚੋਣਾਂ ਦੇ ਵਿੱਚ ਹੀ। ਨਾ ਜੀ ਨਾ।
ਠੀਕ ਹੈ ਜੀ। ਕਿੱਦਾਂ ਹੈ ਜੀ ਰੁਝਾਨ, ਸਹੀ ਚੱਲ ਰਿਹਾ ਮਾਹੌਲ?
ਹਾਂ ਯਾਰ, ਸਾਰਾ ਕਾਂਗਰਸ ਦੇ ਪੱਖ 'ਚ ਹੈ ਜ਼ਿਆਦਾ ਵੋਟ ਕਾਂਗਰਸ ਨੂੰ ਪੈ ਰਹੀ ਆ ਜੀ।
ਜੀ। ਜੀ।
ਕੰਮ ਕਾਂਗਰਸ ਪਾਰਟੀ ਨੇ ਕੀਤੇ ਨੇ ਦੋ ਹਜ਼ਾਰ ਦੋ ਤੋਂ ਲਾ ਕੇ ਜੀ।
ਹੂੰ।
ਕਾਂਗਰਸ ਨੇ ਵਿਕਾਸ ਕੀਤਾ, ਉਸ ਵਿਕਾਸ ਦੇ ਆਧਾਰ ਤੇ ਲੋਕ ਉਹੀ ਦੇਖ ਰਹੇ ਨੇ, ਚਾਹੁੰਦੇ ਨੇ ਉਸੇ ਨੂੰ।
ਜੀ।
ਹਾਂ ਜੀ।
ਕੀ ਨਾਮ ਹੈ ਜੀ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਜੀ, ਕਿੱਦਾਂ ਦਾ ਰੁਝਾਨ ਹੈ ਜੀ?
ਰੁਝਾਨ ਸਾਡੇ ਤਾਂ ਤੀਹ ਪਰਸੈਂਟ ਦੋਏ ਪਾਰਟੀਆਂ ਦੋਹਾਂ ਨੂੰ ਪਊਗੀ, ਸੱਤਰ ਪਰਸੈਂਟ ਵੋਟ ਕਾਂਗਰਸ ਨੂੰ ਪਊਗੀ ਇੱਥੋਂ।
ਅੱਛਾ ਜੀ।
ਹਾਂਜੀ ਹਾਂਜੀ।
ਕੰਮੇ ਕਾਂਗਰਸ ਦੇ ਮਤਲਬ ਅਹ, ਸਰਪੰਚ ਸਾਹਿਬ ਕਰਵਾ ਰਹੇ ਨੇ ਜੀ। ਸਾਡੇ ਪਿੰਡ 'ਚ ਜਿੰਨਾ ਵੀ ਕੰਮ ਹੋ ਰਿਹਾ ਹੈ ਉਹ ਹਰਬੰਸ ਸਰਪੰਚ ਕਰਵਾ ਰਿਹਾ ਜੀ।
ਹੂੰ।
ਹੁਣ ਇਹ ਮੰਨ ਕੇ ਚੱਲੋ ਵੀ ਜਿਹਦਾ ਕੰਮ ਹੋ ਗਿਆ ਗਰੀਬ ਆਦਮੀ ਦਾ ਜਾਂ ਕਿਸੇ ਦਾ ਵੀ, ਫਿਰ ਵੋਟ ਤਾਂ ਉਧਰੇ ਪਊਗੀ ਜੀ।
ਹੂੰ।
ਹੁਣ ਲਗਾਤਾਰ ਸਰਪੰਚੀ ਵੀ ਇਹ ਕਰਦੇ ਆ ਰਹੇ ਨੇ, ਇਹ ਵੀ ਕਿਸੇ ਗੱਲ ਨਾਲ ਹੁੰਦੀ ਹੈ ਜੀ। ਹੁਣ ਵੋਟਾਂ ਨਾਲ ਜਿੱਤ ਕੇ ਹੀ ਸਰਪੰਚ ਬਣਿਆ ਨਾ, ਉਸ ਵਜ੍ਹਾ ਤੇ ਕੰਮ ਵੀ ਸਾਰੇ ਇਹੀ ਕਰਵਾ ਰਹੇ ਹੈ।
ਹੂੰ। ਕਿੰਨੀ ਕੁ ਵੋਟ ਆ ਜੀ ਪਿੰਡ ਦੀ?
ਵੋਟ ਸਾਡੇ ਕਾਫੀ ਹੈ ਜੀ, ਮਤਲਬ ਕਹਿਣ ਦਾ ਮਤਲਬ ਜਿਹੜੀ ਅ, ਵੀਰ ਜੀ ਨੇ ਦੱਸਿਆ ਹਜ਼ਾਰ ਵੋਟ ਦੇ ਕਰੀਬ ਹੈ, ਉਹ ਚ ਸੱਤਰ ਪਰਸੈਂਟ ਦਾ ਦਾਅਵਾ ਜੀ ਸਾਡਾ।
ਜੀ।
ਤੁਸੀਂ ਕਿਤੇ ਗਿਣਤੀ ਹੋਣੀ ਹੋ ਹੈ, ਪਤਾ ਲੱਗ ਜਾਣਾ।
ਜੀ। ਜੀ।
ਬਾਕੀ ਤੁਸੀਂ ਦੇਖਿਆ ਹੀ ਆ, ਹੁਣ ਆਮ ਵਾਲਿਆਂ ਦਾ ਤਾਂ ਹੁਣ ਕੱਢ ਕੇ ਮੰਜੇ ਦੇ ਇੱਕ ਚਿਲਟ ਜੀ ਰੱਖੀ ਹੈ ਜਦ ਤੋਂ ਅੱਧ ਤੋਂ ਵੱਧ ਵੋਟਾਂ ਪੈ ਚੁੱਕੀਆਂ।
ਜੀ। ਜੀ ਜੀ।
ਹਨਾ ਜੀ। ਬਾਕੀ ਯਾਰ ਸਾਡੇ ਸਾਹਮਣੇ ਅਕਾਲੀ ਵੀ ਬੈਠੇ ਨੇ, ਚਲੋ ਇਹ ਵੀ ਆਪਦੀ ਜਗ੍ਹਾ ਠੀਕ ਨੇ, ਪਰ ਕਹਿਣ ਦਾ ਮਤਲਬ ਸੱਤਰ ਪਰਸੈਂਟ ਦਾ ਦਾਅਵਾ ਜੀ ਸਾਡਾ।
ਜੀ।
ਆ ਹੁਣ ਥੋੜੇ ਜਿਹੇ ਵੋਟਾਂ ਪਾਉਣ ਗਏ ਹੋਏ ਨੇ, ਨਹੀਂ ਤੁਸੀਂ ਮੇਲਾ ਦੇਖਿਆ ਹੀ ਆ ਲੱਗਿਆ ਹੋਇਆ ਪਹਿਲਾਂ।
ਹੂੰ ਜੀ।
ਠੀਕ ਨਹੀਂ ਜੀ?
ਜੀ।
ਆਹ ਕਰਾਇਆ।
ਜੀ, ਧੰਨਵਾਦ ਜੀ। ਸੋ ਜਿੱਤ ਦਾ ਦਾਅਵਾ ਠੋਕਿਆ ਜਾ ਰਿਹਾ, ਸੱਤਰ ਪਰਸੈਂਟ ਵੋਟ ਆ ਕਹਿੰਦੇ ਕਾਂਗਰਸ ਨੂੰ ਪੈਣੀ ਆ। ਹੋਰ ਵੀ ਵੀਰ ਨੇ, ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਸਤਨਾਮ ਸਿੰਘ ਆ ਸਰ।
ਸਤਨਾਮ ਸਿੰਘ ਜੀ, ਕਿਸ ਤਰ੍ਹਾਂ ਚੱਲ ਰਿਹਾ ਜੀ ਵੋਟਾਂ ਦਾ ਰੁਝਾਨ?
ਵਧੀਆ ਚੱਲ ਰਿਹਾ ਸਰ, ਬਹੁਤ ਵਧੀਆ ਜੀ।
ਕਿਹੜੀ ਕਿਹੜੀ ਪਾਰਟੀ ਹੈ ਜੀ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਤਾਂ ਕਾਂਗਰਸ ਤੇ ਅਕਾਲੀ ਦਲ 'ਚ ਹੈ ਜੀ।
ਆਮ ਆਦਮੀ ਪਾਰਟੀ
ਬਿਲਕੁਲ ਫਾ ਬਾਹਰ ਹੈ ਜੀ। ਆਮ ਆਦਮੀ ਪਾਰਟੀ ਦਾ ਇੱਥੇ ਕੋਈ ਹੈ ਨਹੀਂ ਜੀ ਗੱਲਬਾਤ।
ਨਹੀਂ ਜੀ?
ਨਾ ਜੀ ਨਾ, ਕੋਈ ਗੱਲਬਾਤ ਨਹੀਂ।
ਬੂਥ ਵੀ ਨਹੀਂ ਲੱਗਿਆ?
ਬੂਥ ਲੱਗਿਆ ਨਹੀਂ ਜੀ।
ਕੀ ਗੱਲ ਕੀ ਹੈ ਜੀ? ਮੌਜੂਦਾ ਸਰਕਾਰ ਆ, ਉਹ ਕਹਿੰਦੇ ਵਿਕਾਸ ਬਹੁਤ ਹੋ ਰਿਹਾ।
ਵਿਕਾਸ ਤਾਂ ਸਰ ਉਰੇ ਵੀ ਜੇ ਵਿਕਾਸ ਹੋਇਆ ਹੋਵੇ ਜੀ ਫਿਰ ਪੋਲਿੰਗ ਲਾਉਂਦੇ ਜੀ।
ਹਾਂ।
ਕੋਈ ਤੁਹਾਨੂੰ ਤਾਂ ਪਤਾ ਹੀ ਹੈ, ਤੁਸੀਂ ਚਲੋ ਮੀਡੀਆ ਵਾਲੇ ਹੋ, ਤੁਸੀਂ ਦੇਖੋ ਵੀ ਕੋਈ ਹੈਗੀ ਹਲਚਲ ਆਮ ਆਦਮੀ ਪਾਰਟੀ ਦੀ? ਬਿਲਕੁਲ ਨਹੀਂ। ਦੇਖੋ ਜੇ ਕਾਂਗਰਸ ਨੇ ਕੰਮ ਕਰੇ ਜਾਂ ਅਕਾਲੀ ਦਲ ਨੇ ਕਰੇ ਤਾਂ ਹੀ ਬੂਥ ਲੱਗੇ ਨੇ ਜੀ।
ਹੂੰ।
ਤੀਹ ਧਿਰ ਦਾ ਕਿਉਂ ਨਹੀਂ ਲੱਗਿਆ ਜੀ ਫਿਰ?
ਜੀ। ਸੋ ਵੱਡੇ ਸਵਾਲ ਨੇ, ਅਕਾਲੀ ਦਲ ਤੇ ਕਾਂਗਰਸ ਦਾ ਬੂਥ ਲੱਗਿਆ ਵਾ ਇਹ ਕਹਿੰਦੇ ਹੋਰ ਕਿਸੇ ਪਾਰਟੀ ਦਾ ਬੂਥ ਨਹੀਂ, ਪਰ ਫਿਲਹਾਲ ਇੱਕ ਵੀਰ ਨੇ ਜਿਹੜੇ ਹੁਣ ਆ ਕੇ ਇੱਥੇ ਬੈਠੇ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨਾਲ ਵੀ ਗੱਲ ਕਰਾਂਗੇ।
ਸਭ ਤੋਂ ਵੱਡੀ-
ਉਹਨਾਂ ਨੇ ਮੰਜੇ ਦੇ ਉੱਤੇ ਵੋਟ ਨੇ ਜਿਹੜੇ ਉਹ ਰੱਖ ਲਏ ਨੇ ਰੱਖ ਲਏ ਨੇ ਸੋ ਆਮ ਆਦਮੀ ਪਾਰਟੀ ਦੇ ਜੀ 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 ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਸੋ ਹਾਂਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ, ਤੁਸੀਂ ਬਸ ਠੀਕ ਠਾਕ ਆ, ਓਕੇ ਜੀ।
ਕਿਵੇਂ ਚੱਲ ਰਿਹਾ ਕੰਮ ਕਾਰ?
ਮੈਨੂੰ ਲੱਗਦਾ ਪਹਿਲਾਂ ਕਹਿੰਦੇ ਹੈ ਨਹੀਂ ਸੀ ਜੀ, ਹੁਣੇ ਆਏ ਹੋ ਹੈ ਜੀ?
ਉਹ ਮੈਂ ਜੀ ਮੈਂ- ਦੇਖੋ, ਮੈਂ ਦੁੱਧ ਦਾ ਕੰਮ ਕਰਦਾ, ਮੇਰਾ ਬੇਟਾ ਬਿਮਾਰ ਹੈ, ਨਹੀਂ ਤਾਂ ਉਹ ਕੰਮ ਸਾਂਭ ਲੈਂਦਾ। ਮੈਨੂੰ ਇਸ ਕਰਕੇ ਦੁੱਧ ਦਾ ਕੰਮ ਤਾਂ ਨਿਬੇੜਨਾ ਜ਼ਰੂਰੀ ਹੈ।
ਹੋਰ ਨਹੀਂ ਜੀ ਵਲੰਟੀਅਰ ਹੈਗੇ ਆਮ ਆਦਮੀ ਪਾਰਟੀ ਦੇ ਪਿੰਡ ਦੇ ਵਿੱਚ?
ਉਹ ਜੀ ਬਹਿ ਗਏ, ਉਹ ਬਹਿ ਗਏ ਜੀ।
ਸਾਰੀ ਮਿੰਤੀ ਦੇ ਆ ਬਹਿ ਗਿਆ।
ਪਰੰਟੀ ਜਿਹੜੇ ਹੈਗੇ ਤੇ ਘਰੇ ਬੁਲਾਉਂਦੇ ਤੇ ਬੜੀ ਧੂਮ ਧਾਮ ਨਾਲ ਚਾਹਾਂ ਪਿਆਉਂਦੇ ਤੇ ਲੱਡੂ ਖਵਾਉਂਦੇ ਤੇ।
ਕੌਣ ਬੁਲਾਉਂਦਾ ਸੀ ਜੀ?
ਆਹ ਸਾਡੇ ਆੜਤੀ ਸਾਹਿਬ ਜੀ ਖੜੇ ਜੀ।
ਆ ਮੈਂ ਬਹੁਤ ਖਰਚਾ ਕਰਿਆ ਜੀ ਉਹਨਾਂ ਤੇ।
ਹਾਂ, ਬਹੁਤ ਖਰਚਾ ਕਰਿਆ ਜੀ ਇਹਨਾਂ ਨੇ, ਪਰ ਇਹ ਹੁਣ ਕਹਿੰਦੇ ਸੀ ਔਖੇ ਬਹੁਤ ਆ ਜੀ ਹੁਣ।
ਬਹੁਤ ਖਰਚਾ ਕਰਿਆ ਪਰ ਆਏ ਹੀ ਨਹੀਂ ਹੈਗੇ।
ਅੱਛਾ, ਤੇ ਕਿਵੇਂ ਲੱਗ ਰਿਹਾ ਜੀ ਮੁਕਾਬਲਾ, ਕਿਹੜੀ ਪਾਰਟੀ ਨਾਲ ਲੱਗ ਰਿਹਾ ਤੁਹਾਡਾ?
ਹਾਂ ਜੀ,
ਮੁਕਾਬਲਾ ਤਾਂ ਸਾਡੇ ਕਿਸੇ ਪਾਰਟੀ ਨਾਲ ਹੀ ਨਹੀਂ।
ਹਾਂਜੀ,
ਹਾਂ,
ਇਹ ਤਾਂ ਜਿਹੜਾ ਸਾਨੂੰ ਵੋਟਾਂ ਪਾ ਦੂਗਾ ਜੀ, ਸਾਨੂੰ ਉਹਦਾ ਧੰਨਵਾਦ ਆ ਜੀ ਬਸ।
ਹੂੰ, ਠੀਕ ਹੈ।
ਬਸ ਹੋਰ ਸਾਨੂੰ ਕੋਈ ਉਹ ਨਹੀਂ ਹੈਗਾ।
ਹੂੰ
ਦੇਖੋ, ਬੰਦਾ ਹਰ ਇੱਕ ਬੰਦਾ ਹੁਣ ਉਹ ਅੱਗੇ ਵਾਲਾ ਤਾਂ ਹੈ ਨਹੀਂ ਵੀ ਇਹ ਫਲਾਣੇ ਦੀ ਗੈਲ ਵੋਟ ਪਾਉਂਦਾ, ਢਿਮਕੇ ਦੀ ਗੈਲ ਵੋਟ ਪਾਉਂਦਾ, ਅਗਲਾ ਸੋਚ ਸਮਝ ਕੇ ਵੋਟ ਪਾਉਂਦਾ।
ਹੂੰ
ਕੰਮ ਦੇ ਨਾਲ ਉਹਨੂੰ ਵੋਟ ਪਾਉਣੀ ਅਗਲੇ ਨੇ।
ਪਰ ਉੱਥੇ ਕਿਹਾ ਜਾ ਰਿਹਾ ਸੀ ਜੀ, ਕਹਿੰਦੇ ਦੋਏ ਪਾਰਟੀਆਂ ਦੇ ਬੂਥ ਲੱਗੇ ਨੇ, ਸਾਡੇ ਪਿੰਡ 'ਚ ਤਾਂ ਕੋਈ ਕੰਮ ਹੀ ਨਹੀਂ ਕਰਿਆ ਆਮ ਆਦਮੀ ਪਾਰਟੀ ਨੇ। ਜੇ ਕਹਿੰਦੇ ਕੰਮ ਕਰਿਆ ਹੁੰਦਾ ਤਾਂ ਬੰਦੇ ਨਾਲ ਹੁੰਦੇ, ਬੂਥ ਲੱਗਦਾ।
ਆਏ ਹੀ ਨਹੀਂ ਜੀ,
ਨਹੀਂ, ਕੰਮ ਅਸੀਂ ਕਰਾਵਾਂਗੇ ਤਾਂ ਹੀ ਹੋਣਗੇ, ਜੇ ਅਸੀਂ ਕਰਾਉਂਦੇ ਹੀ ਨਹੀਂ ਹੈਗੇ ਫਿਰ ਕੌਣ ਕਰ ਦੂਗਾ? ਹੁਣ ਆ ਕੇ ਜੇ ਮੈਂ ਦੁੱਧ ਚੱਕਿਆ,
ਜਿੱਤ ਕੇ ਆਏ ਹੀ ਨਹੀਂ ਜੀ,
ਹੂੰ
ਜੇ ਮੈਂ ਦੁੱਧ ਚੱਕਣ ਗਿਆ ਤਾਂ ਹੀ ਮੈਨੂੰ ਦੁੱਧ ਪਾਇਆ, ਜੇ ਮੈਂ ਚੱਕਣਿਆ ਜਾਂਦਾ ਮੈਨੂੰ ਕਿਹਨੇ ਪਾਉਣਾ ਜੀ?
ਕੀ ਜਿੱਤ ਕੇ ਆਏ ਨਹੀਂ ਜੀ?
ਜਿੱਤ ਕੇ ਆਏ ਹੀ ਨਹੀਂ ਜੀ ਪਿੰਡ 'ਚ, ਬੁਲਾਏ ਬਹੁਤ। ਹਾਂ ਹਾਂ ਜੀ ਹਾਂ, ਉਰੇ ਬੌੜੇ ਹੀ ਨਹੀਂ ਹੈਗੇ।
ਹਾਂਜੀ, ਆਮ ਆਦਮੀ ਪਾਰਟੀ ਵਾਲੇ। ਅੱਛਾ ਜੀ, ਕਾਰਨ ਕੀ ਹੈ ਜੀ?
ਅਸੀਂ ਅਸੀਂ ਵੀ ਚੁੱਪ ਕਰਕੇ ਘਰੇ ਬਹਿ ਗਏ ਫਿਰ ਇਹਨਾਂ ਨੂੰ ਚਾਹ ਚਾਹ ਪਾਣੀ ਪਿਲਾ ਕੇ।
ਅੱਛਾ ਜੀ, ਤੁਸੀਂ ਪਹਿਲਾਂ ਨਾਲ ਸੀ।
ਹਾਂ ਜੀ ਹਾਂ, ਮੈਂ ਨਾਲ ਤੇ ਜੀ, ਮੈਂ ਸਪੈਸ਼ਲ ਕਾਂਗਰਸ ਚੋਂ ਰਲਿਆ ਸੀ ਨਾਲ।
ਹਾਂ, ਉਹ ਕਹਿੰਦੇ ਜੀ ਪਿੰਡ ਦਾ ਕੋਈ ਕੰਮ ਕਰਾਊਗਾ ਕੋਈ ਤਾਂ ਹੀ ਹੋਊਗਾ।
ਨਹੀਂ, ਪਿੰਡ ਦੇ ਜੇ ਆਉਣਗੇ ਤਾਂ ਹੀ ਦੱਸਾਂਗੇ ਕੰਮ। ਇੱਥੇ ਦਿਖਾ ਤੇ ਕੰਮ ਸਾਰੇ ਅਸੀਂ ਫਿਰ ਤੁਰ ਕੇ, ਕੋਈ ਉਪਰਾਲਾ ਹੀ ਨਹੀਂ ਕਰਿਆ ਉਹਨਾਂ ਨੇ।
ਹੂੰ ਤੇ ਕਹਿੰਦੇ ਜੀ ਜੇ ਕੋਈ ਆਊਗਾ ਤਾਂ ਹੀ ਕੰਮ ਹੋਊਗਾ।
ਮੈਂ ਉਹੀ ਕਹਿਣਾ ਜੀ, ਆਊਗਾ ਜੇ ਉਹਨਾਂ ਨੂੰ ਕੋਈ ਸੱਦੂਗਾ ਤਾਂ ਹੀ ਕੋਈ ਕੰਮ ਆਊਗਾ ਬੰਦਾ, ਜਾਂ ਹੁਣ ਆਪਾਂ ਸੱਦੀ ਨਹੀਂ ਹੈਗਾ ਫਿਰ ਆਊਗਾ ਕਿਵੇਂ ਜੀ ਕੋਈ?
ਨਹੀਂ, ਤੁਸੀਂ ਮੂਹਰਿਓ ਜੀ, ਅੱਜ ਬੂਥ ਵੀ ਲਾਇਆ ਤੁਸੀਂ, ਫਿਰ ਸੱਦ ਦੇ ਪਿੰਡ ਦੇ ਵਿਕਾਸ ਦੇ ਲਈ ਤਾਂ ਜ਼ਰੂਰ ਬੁਲਾਓ।
ਜੇ ਹੁਣ ਮੈਨੂੰ ਕੋਈ ਦੇਖੋ, ਮੈਂ ਹੁਣ ਅਗਰ ਤੁਸੀਂ ਮੈਨੂੰ ਕਹੋ ਨਾ ਵੀ ਮੇਰੇ ਬੁਲਾ ਲਾ, ਮੈਂ ਬੁਲਾ ਲਾ, ਕੱਲ ਨੂੰ ਆ ਕੇ ਉਹਦੀ ਕੋਈ ਪੁੱਛਣਾ ਕਰੇ।
ਨਹੀਂ, ਤੁਸੀਂ ਤੁਸੀਂ ਮੂਹਰੇ ਫਿਰ ਜੇ ਤੁਸੀਂ ਕੰਮ ਹੀ ਨਹੀਂ ਕਰਨਾ ਫਿਰ ਵੋਟ ਕਿਹੜੇ ਆਧਾਰ ਨਾਲ ਪੈ ਜੂਗੀ ਜੀ? ਜਦੋਂ ਜੇ ਗੱਲ ਕੀਤੀ ਜਾਵੇ, ਤੁਸੀਂ ਬੈਠੇ ਹੋ, ਫਿਰ ਤੁਹਾਡੇ ਕੋਲ ਪਰਚੀ ਲੈਣ ਕੌਣ ਆਊਗਾ? ਜੇ ਤੁਸੀਂ ਆਪ ਅੱਗੇ ਹੋ ਕੇ ਕੰਮ ਕਰਾਵੇਂਗੇ, ਹੋ ਤੁਹਾਡੀ ਅੱਗੇ ਬਣਦੀ ਆ, ਸਾਰਿਆਂ ਦੀ ਤਾਂ ਬਣਦੀ ਨਹੀਂ ਹੁੰਦੀ, ਤੁਸੀਂ ਮੂਹਰੇ ਹੋ।
ਮੈਂ ਸਮਝ ਗਿਆ, ਹਾਂ, ਮੈਂ ਤੁਹਾਡੇ ਨਾਲ ਮੈਂ ਸਮਝ ਗਿਆ, ਤੁਹਾਡੇ ਨਾਲ ਸਹਿਮਤ ਹਾਂ।
ਹਾਂਜੀ। ਹੂੰ
ਇਹ ਦੇਖੋ, ਜਿਹੜੇ ਕੰਮ ਕਰਨੇ ਹੁੰਦੇ ਨੇ, ਜਿਵੇਂ ਘਰ ਦੇ ਵਿੱਚ ਕੋਈ ਲਾਣੇਦਾਰ ਆਉਂਦਾ, ਉਹ ਨਹੀਂ ਕਰਨੇ ਹੁੰਦੇ ਨੇ। ਇਹ ਪਿੰਡ ਦੀ ਜੋ ਕੋਈ ਪੰਚਾਇਤ ਆ, ਉਹ ਨਹੀਂ ਕੰਮ ਕਰਨੇ ਹੁੰਦੇ ਨੇ। ਮੈਂ ਤਾਂ ਪੰਚਾਇਤ 'ਚ ਨਹੀਂ ਕੋਈ ਕਾਇ ਹੋਰ ਨਹੀਂ, ਮੈਂ ਕੰਮ ਕਿਵੇਂ ਕਰਾ ਦੂੰਗਾ ਜਾਂ ਐਮਐਲਏ ਕਿਵੇਂ ਕਰ ਦੂੰਗਾ ਆ ਕੇ ਕੰਮ?
ਹੂੰ
ਸਾਡੇ ਤਾਂ ਪਿੰਡ ਦੇ ਵਿੱਚ ਹੀ ਬਥੇਰਾ ਪੈਸਾ।
ਬਹੁਤ ਪਿੰਡਾਂ 'ਚ ਪੰਚਾਇਤ ਹੋਰ ਪਾਰਟੀਆਂ ਦੇ ਨੇ ਜੀ, ਕਾਂਗਰਸ ਦੀਆਂ ਨੇ, ਉੱਥੇ ਵੀ ਐਮਐਲਏ ਸਾਹਿਬ ਜਾ ਕੇ ਜਿਹੜੇ ਉਹਨਾਂ ਦੇ ਵਲੰਟੀਅਰ ਨੇ ਉਹ ਬੁਲਾ ਰਹੇ ਨੇ, ਨੀਂਹ ਪੱਥਰ ਵੀ ਧਰ ਰਹੇ ਨੇ, ਹੁਣ ਖੇਡ ਗਰਾਊਂਡਾਂ ਦਾ ਵੀ ਹੋਇਆ, ਉੱਥੇ ਵੀ ਜਾ ਰਹੇ ਨੇ।
ਤੇ ਕਈ ਥਾਵੇਂ ਉਹਨਾਂ ਨੂੰ ਦੇਤੇ ਆ ਗਰੰਟ, ਜਿੱਥੇ ਜਿੱਥੇ ਬੁਲਾਇਆ ਉਹਨਾਂ ਨੂੰ।
ਪੂਰੇ ਲੋੜ ਨਹੀਂ ਤੀ ਜੀ।
ਉਰੇ ਸਾਡੇ ਲੈਬੋਰੇਟਰੀ ਨੂੰ ਦੇਤੇ ਪੈਸੇ, ਪੰਜਾਹ ਲੱਖ ਰੁਪਏ ਦਿੱਤਾ, ਲਾਇਬ੍ਰੇਰੀ ਬਣਾਈ ਆ।
ਚਲੋ, ਕਿਵੇਂ, ਠੀਕ ਚੱਲ ਰਿਹਾ ਕੰਮ?
ਲਾਇਬ੍ਰੇਰੀ ਬਣੀ ਆ। ਹਾਂ, ਠੀਕ ਆ, ਜਿਵੇਂ ਵੀ ਹੁਣ ਲੋਕਾਂ ਨੂੰ ਲੋਕਾਂ ਦੀ ਸੋਚ ਆ, ਉਹ ਆਪੇ ਬਦਲ ਦੂ। ਜੇ ਇੱਧਰ ਤਾਂ ਬਦ- ਹੈਗੀ ਉਹ ਆ, ਉਹ ਤਾਂ ਲੋਕਾਂ ਦੀ ਸੋਚ ਆ ਵੋਟ ਪਾਉਣਾ, ਉਹ ਸਾਡੀ ਸੋਚ ਨਹੀਂ। ਅਸੀਂ ਧੱਕੇ ਨਾਲ ਕਿਸੇ ਦੇ ਪਵਾ ਨਹੀਂ ਸਕਦਾ, ਧੱਕੇ ਨਾਲ ਕੋਈ ਐਮਐਲਏ ਨਹੀਂ ਪਾ
ਤੁਸੀਂ ਅਪੀਲ ਤਾਂ ਕੀਤੀ ਹੋਊਗੀ ਪਿੰਡ 'ਚ ਬਈ ਸਾਨੂੰ
ਹਾਂ ਜੀ, ਆਏ ਸੀ, ਹਾਂ ਜੀ ਹਾਂ।
ਪਰਸੈਂਟ ਵੋਟ ਪੈ ਗਈ ਵੋਟ 'ਚ ਸਾਡੀ ਬਹੁਤ ਜਿੱਤ ਹੈ।
ਹੈ ਜੀ?
ਜੇ ਇੱਕ ਪਰਸੈਂਟ ਵੋਟ ਪੈ ਗਈ ਜੀ ਪਿੰਡ ਚੋਂ, ਬ- ਸਾਡੀ ਜਿੱਤ ਹੈ।
ਆਮ ਆਦਮੀ ਪਾਰਟੀ ਨੂੰ?
ਹਾਂ ਜੀ ਹਾਂ, ਬਹੁਤ ਬੜੀ ਜਿੱਤ ਹੈ ਜੇ ਇੱਕ ਪਰਸੈਂਟ ਪੈ ਜਾਵੇ।
ਮੌਜੂਦਾ ਮੌਜੂਦਾ ਸਰਕਾਰ ਹੈ ਜੀ, ਦਾਅਵੇ ਕੀਤੇ ਜਾ ਰਹੇ ਨੇ ਵਿਕਾਸ ਦੇ ਨਾਂ ਤੇ ਵੋਟਾਂ ਦੇ।
ਅ- ਅ, ਭਗਵੰਤ ਮਾਨ ਹੈਗਾ ਸਾਡਾ ਸਾਂਭਣ ਵਾਲਾ, ਉੱਪਰ ਥੱਲੇ ਵਾਲੇ ਇੱਕ ਪਰਸੈਂਟ ਵਾਲੇ ਹੀ ਨੇ।
ਹਾਂ, ਅੱਛਾ ਜੀ। ਸੋ ਵੱਡੇ ਸਵਾਲ ਉੱਠਦੇ ਨੇ। ਪਿੰਡ ਰੈਸਲ ਦੇ ਵਿੱਚ ਮੌਜੂਦ ਆ ਫਿਲਹਾਲ। ਜਿੱਤ ਦਾ ਦਾਅਵਾ ਤਾਂ ਹਰ ਇੱਕ ਪਾਰਟੀ ਠੋਕ ਰਹੀ ਆ।
ਇੱਕ ਨਾਭਾ, ਇੱਕ ਭਾਦਸੋਂ, ਇਹ ਵੋਟ ਆ ਜੀ ਉਹਨਾਂ ਕੋਲੇ।
ਹੂੰ, ਅੱਛਾ ਜੀ।
ਹੋਰ ਤਾਂ ਸਾਡੇ ਪਿੰਡਾਂ 'ਚ ਤਾਂ ਆਈ ਨਹੀਂ।
ਅੱਛਾ ਜੀ।
ਨਾ ਜੀ, ਜੇ ਹੁਣ ਗੇੜਾ ਵੀ ਮਾਰ ਕੇ ਗਏ ਨੇ ਤਾਂ ਰਾਤ ਨੂੰ ਮਾਰ ਗਏ, ਚਾਰ ਕੁ ਬੰਦੇ ਨਾਲ ਤੇ।
ਅੱਛਾ, ਸੋ ਵੱਡੇ ਸਵਾਲ ਨੇ ਜੀ। ਫਿਲਹਾਲ ਰਿਜ਼ਲਟ ਕੀ ਆਉਂਦੇ ਨੇ ਉਹ ਸਮਾਂ ਦੱਸੂਗਾ। ਵੀਰ ਕਹਿੰਦਾ ਮੈਂ ਇਕੱਲਾ ਜਾਣਾ ਏ, ਕੰਮਕਾਰ ਦੁੱਧ ਦਾ ਕੰਮ ਕਰਦਾ ਕਰਕੇ ਆ ਕੇ, ਤਾਂ ਹੁਣ ਜਿਹੜਾ ਪੋਲ ਆ ਉਹ ਲਗਾਇਆ ਹੈ, ਉਹ ਬੈਠੇ ਨੇ। ਫਿਲਹਾਲ ਰਿਜ਼ਲਟ ਕੀ ਆਉਂਦਾ ਉਹ ਸਮਾਂ ਦੱਸੂਗਾ। ਤੁਸੀਂ ਬਣੇ ਰਹੋ Tiwana tv ਦੇ ਨਾਲ।